ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਫਰਮਾਨ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਸਿਰ ਬਾਣੀ। ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਤੋ ਭਲਕੇ ਉਠਾਰ ਨਾਮ ਧਿਆਵੈ। ਭਲਕੇ ਉਤਮ ਕਰੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ। ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ, ਟੇਢੀ ਚੌਕੀ ਪਫਟੀ ਵਗਣ ਬਹੁਤ ਰੰਗ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮ ਹੈ ਰੰਗ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਮਨੁੱਖਾ ਜਾਮਾ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਗਿਆ ਹੈ। ਤੇ ਅੰਮ੍ਰਿਤ ਵੇਲੇ ਦੇ ਪੰਜ ਵੱਜ ਕੇ ਸਤਾਰਾਂ ਮਿੰਟ ਹੋ ਚੁੱਕੇ ਹਨ ਜੀ। ਤੇ ਅੱਜ ਅੰਗਰੇਜ਼ੀ ਮਹੀਨੇ ਦੀ ਸੱਤ ਮਈ ਦੋ ਹਜ਼ਾਰ ਪੱਚੀ ਸਨ ਹੈ ਜੀ। ਦੇਸੀ ਮਹੀਨੇ ਦੀ ਅੱਜ ਪੱਚੀ ਵਿਸਾਖ ਬਿਕਰਮੀ ਸੰਮਤ ਦੋ ਹਜ਼ਾਰ ਬਿਆਸੀ ਹੈ ਤੇ ਵਿਸਾਖ ਸੁਦੀ ਦਸਵੀਂ ਹੈ ਜੀ। ਤੇ ਨਾਨਕ ਸ਼ਾਹੀ ਸੰਮਤ ਮੁਤਾਬਕ ਪੰਜ ਸੌ ਸਤਵੰਜਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਸ਼ਨਾਨ ਪਾਣੀ ਕਰਦਿਆਂ ਹੋਇਆਂ, ਆਲਸ ਨਿੰਦਰਾ ਦਾ ਤਿਆਗ ਕਰਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਆਪਣਾ ਮਨੁੱਖਾ ਜਾਮਾ ਸਫਲਾ ਕਰੀਏ ਜੀ ਤੇ ਇਸ ਸਮੇਂ ਨੂੰ ਸੁਭਾਇਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਧਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਬੀਰ ਸੂਤਾ ਕਿਆ ਕਰੈ, ਉਠ ਕੇ ਨ ਜਪੈ ਮੁਰਾਰ।
ਇਕ ਦਿਨ ਸੋਵਣ ਹੋਏਗਾ, ਲਾਂਬੇ ਗੋਂਡ ਪਸਾਰ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਵਾਹ ਵਾਹ ਅਗੰਮ ਅਥਾਹੁ ਹੈ, ਵਾਹ ਵਾਹ ਸੱਚਾ ਸੋਈ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨ ਪਛੋਤਾਏ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਆ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਣ, ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਣ, ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਾਰਨ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਗੁਰਮਨ ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖਹੁ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ ਧੰਨ ਗੁਰ ਸੋਈ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਸਰਬ ਸੁਖਾ ਬਣੇ ਤੇਰੇ ਓਲਾ, ਬ੍ਰਹਮ ਕੇ ਪਰਦੇ ਸਤਿਗੁਰ ਖੋਲੇ ਰਹਾਉ। ਹੁਕਮ ਬੂਝ ਰੰਗ ਰਸ ਮਾਣੇ, ਸਤਿਗੁਰ ਸੇਵਾ ਮਨ ਨਿਰਬਾਣੇ। ਜਿਨ ਤੂੰ ਜਾਤਾ ਸੋ ਗ੍ਰਸਤ ਉਦਾਸੀ ਪਰਵਾਣ, ਨਾਮ ਰਤਾ ਸੋਈ ਨਿਰਬਾਣ। ਜਾ ਕੋ ਮਿਲਿਓ ਨਾਮ ਨਿਧਾਨਾ, ਭਣਤ ਨਾਨਕ ਤਾ ਕਪੂਰ ਖਜ਼ਾਨਾ। ਜਾ ਕੋ ਮਿਲਿਓ ਨਾਮ ਨਿਧਾਨਾ, ਭਣਤ ਨਾਨਕ ਤਾ ਕਪੂਰ ਖਜ਼ਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਸਾਹਿਬ ਗੁਣ ਨਿਧਾਨਾ। ਸੋ ਗੁਰੂ ਪਿਆਰੇ ਗੁਰੂ ਸਾਰੀ ਸਤਿ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਨੇ, ਅੰਮ੍ਰਿਤ ਵੇਲਾ ਸੁਹੇਲਾ ਬਖਸ਼ਿਸ਼ ਕੀਤਾ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਵੀ ਕਿਸ ਤਰ੍ਹਾਂ ਗ੍ਰਸਤੀ ਤੇ ਰਹਿੰਦਿਆਂ ਹੋਇਆਂ ਮਨੁੱਖ ਪ੍ਰਵਾਨ ਹੋ ਸਕਦਾ, ਕਿਸ ਤਰ੍ਹਾਂ ਉਹਦੇ ਨਾਮ ਦਾ ਰੰਗ ਮਾਣਿਆ ਜਾ ਸਕਦਾ ਹੈ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਪਾਵਨ ਫਰਮਾਨ ਚ ਬਖਸ਼ਿਸ਼ ਕਰਦੇ ਨੇ। ਆਓ ਸਤਿਗੁਰਾਂ ਦੀ ਅਗਾਧ ਬੋਧ ਅਪਰੰਪਰ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਮੁਖਬਾਰਕ ਮੁਖਾਰਬਿੰਦ ਤੋਂ ਉਚਾਰਨ ਕੀਤਾ ਪਾਵਨ ਸ਼ਬਦ, ਜੋ ਕਿ ਆਸਾ ਰਾਗ ਦਾ ਲੜੀਵਾਰ ਦਾ ਸਤਵੰਜਾ ਨੰਬਰ ਸ਼ਬਦ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਪਚਾਸੀ ਅੰਗ ਤੇ ਸੁਸ਼ੋਭਿਤ ਹੈ।
ਜੋ ਕਿ ਆਉਣ ਵਾਲੀ ਤੀਹ ਤਰੀਕ ਨੂੰ, ਤੀਹ ਮਈ ਨੂੰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਮਨਾਉਂਦੇ ਹੁੰਦੇ ਹਾਂ। ਆਏ ਵਾਰ ਸਤਿਗੁਰਾਂ ਨੇ ਉਦਮ ਉਪਰਾਲਾ ਬਖਸ਼ਿਸ਼ ਕੀਤਾ ਹੈ। ਐਤਕੀ ਸੰਗਤ ਵੀ ਜੁੜੇਗੀ, ਇਸੇ ਤਰ੍ਹਾਂ ਦੀਵਾਨ ਵੀ ਸਜਿਆ ਕਰਨਗੇ ਦਰਬਾਰ ਵਿੱਚ ਰੋਜ਼ਾਨਾ ਸ਼ਾਮ ਦੇ ਵੇਲੇ। ਆਓ ਵਿਚਾਰ ਨਾਲ ਜੁੜੀਏ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਰਬ ਸੁਖਾਤ ਬਣੇ ਤੇਰੇ ਓਲੇ। ਕਹਿੰਦੇ ਮੇਰੇ ਸਤਿਗੁਰੂ, ਇਹ ਜਿਹੜੇ ਐਸ਼ੋ ਵਰਜ ਨੇ ਨਾ, ਧਨ, ਖੱਟ, ਸੰਪਤੀ, ਮੋਖ, ਜੋ ਕੁਝ ਤੂੰ ਬਖਸ਼ਿਸ਼ ਕੀਤਾ ਹੈ, ਬਣੇ ਤੇਰਾ ਓਲਾ। ਓਲਾ ਭਾਵ ਤੇਰੇ ਆਸਰੇ। ਇਹ ਧਨ ਦੌਲਤ ਤੇਰੀ ਦਿੱਤੀ ਹੈ। ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਮੇਰੇ ਪ੍ਰਮਾਤਮਾ ਸਤਿਗੁਰੂ, ਮੇਰਾ ਤੇ ਇਸ ਸੰਸਾਰ ਵਿੱਚ ਕੁਝ ਨਹੀਂ ਹੈ, ਕਿਉਂਕਿ ਇਹ ਪੰਜ ਭੂਤਕ ਸਰੀਰ ਵੀ ਕਿਸੇ ਦਾ ਬਣਾਇਆ ਹੈ, ਇਹਨੂੰ ਸਾੜ ਵੀ ਕਿਸੇ ਨੇ ਆਣਾ, ਮੇਰਾ ਹੈ ਹੀ ਕੱਖ ਨਹੀਂ। ਇਹ ਪ੍ਰਾਣ ਪੰਖੇਰੂ ਵੀ ਤੇਰੇ ਬਖਸ਼ਿਸ਼ ਕੀਤੇ ਨੇ, ਮੇਰੇ ਨਹੀਂ। ਇਹ ਸਵਾਸਾਂ ਦੀ ਲੜੀ ਵੀ ਤੇਰੀ ਦਿੱਤੀ ਹੈ। ਜੇ ਸਵਾਸ ਦੇ ਸਕਦਾ ਹੈ, ਸਰੀਰ ਦਿੰਦਾ ਹੈ, ਭਾਈ ਧਨ ਦੌਲਤ ਵੀ ਤਾਂ ਉਹਦੀ ਹੋਈ ਨਾ। ਮੇਰੇ ਵਰਗਾ ਕਹਿੰਦਾ ਜੀ ਲੱਖਾਂ ਕਰੋੜਾਂ ਦੀ ਪ੍ਰਾਪਰਟੀ ਮੇਰੀ ਹੈ। ਉਹ ਭਾਈ ਤੇਰੇ ਤੋਂ ਪਹਿਲਾਂ ਕਿਸੇ ਦੀ ਸੀ, ਤੇਰੇ ਦਾਦਿਆਂ ਪੜਦਾਦਿਆਂ ਦੀ, ਤੂੰ ਜਨਮ ਤੋਂ ਨਹੀਂ ਲੈ ਕੇ ਆਇਆ, ਜਨਮ ਤੋਂ ਨਹੀਂ ਲਿਆਇਆ, ਇੱਥੇ ਤੈਨੂੰ ਮਿਲੀ ਹੈ ਸੁਗਾਤ, ਗਿਫਟ ਤੌਰ ਤੇ ਮਿਲੀ ਹੈ। ਜੇ ਤੈਨੂੰ ਕੰਗਾਲ ਗਰੀਬ ਦੇ ਘਰ ਪੈਦਾ ਕਰ ਦਿੰਦਾ ਫਿਰ ਕਿਆ ਕਰਦਾ? ਇਸ ਲਈ ਸਰਬ ਸੁਖਾ ਬਣੇ ਤੇਰਾ ਓਲਾ। ਸੁੱਖ ਜਿਹੜੇ ਬਖਸ਼ਿਸ਼ ਕੀਤੇ ਨੇ ਤੇ ਮੇਰੇ ਪਰਮਾਤਮਾ, ਇਹ ਜਿਹੜੇ ਤੂੰ ਐਸ਼ੋ ਵਰਜ ਦਿੱਤੇ ਨੇ, ਜਿੰਨਾ ਕੁ ਤੂੰ ਦੇ ਰਿਹਾ ਹੈ, ਸਭ ਤੇਰੇ ਆਸਰੇ ਹੈ। ਭਰਮ ਕੇ ਪਰਦੇ ਸਤਿਗੁਰ ਖੋਲੇ ਰਹਾਉ। ਭਰਮ ਭੁਲੇਖਿਆਂ ਦੇ ਜਿਹੜੇ ਪਰਦੇ ਨੇ, ਸੰਸੇ ਨੇ, ਮੇਰੇ ਮੇਰੇ ਸਤਿਗੁਰੂ ਨੇ ਖੋਲ ਦਿੱਤੇ ਨੇ, ਭੰਡਾਰੇ ਖੋਲਤੇ ਨੇ। ਕਿਉਂਕਿ ਸੰਸਾ ਇਹ ਸੰਸਾਰ ਹੈ, ਸੰਸਾਰ ਸੰਸਿਆਂ ਵਿੱਚ ਹੈ, ਦੁਚਿੱਤੇਪਨ ਦੁਬਿਧਾ ਵਿੱਚ ਹੈ। ਦੁਬਿਧਾ ਵਿੱਚ ਵੈਰਾਗ ਨਾ ਹੋਵੇ, ਜਬ ਲਗ ਦੂਜੀ ਰਾਈ। ਜਦੋਂ ਤੱਕ ਦੂਜੇ ਦੀ ਆਸ ਰੱਖੇਗਾ ਕਦੇ ਮਨ ਵਿੱਚ ਵੈਰਾਗ ਨਹੀਂ ਆਏਗਾ, ਵੈਰਾਗ ਨਹੀਂ ਆਏਗੀ ਤਾਂ ਭਗਤੀ ਨਹੀਂ ਹੋਏਗੀ।
ਗੋਬਿੰਦ ਪ੍ਰੇਮ ਭਾਉ ਕਾ ਭੁੱਖਾ। ਭਗਤੀ ਤੋਂ ਬਿਨਾਂ ਪ੍ਰੇਮ ਨਹੀਂ ਪੈਦਾ ਹੋਏਗਾ ਤਾਂ ਪ੍ਰੇਮ ਤੋਂ ਬਿਨਾਂ ਪਰਮਾਤਮਾ ਨਹੀਂ ਰਿੱਝੇਗਾ। ਤੇ ਇਹੀ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਹੁਣ ਮੇਰੇ ਸਾਰੇ ਭੁਲੇਖੇ ਖਤਮ, ਮੇਰੇ ਵਹਿਮ ਭਲੇ ਵਹਿਮ ਭਰਮ ਵੀ ਖਤਮ ਕਰ ਦਿੱਤੇ ਨੇ ਮੇਰੇ ਸਤਿਗੁਰੂ ਨੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਠ ਸਮਝਾਉਂਦੇ ਨੇ। ਰਾਜ ਲੀਲਾ ਤੇਰਾ ਨਾਮ ਬਣਾਈ। ਮੇਰੇ ਪ੍ਰਮਾਤਮਾ, ਮੇਰੇ ਸਤਿਗੁਰੂ, ਜਿਵੇਂ ਰਾਜਿਆਂ ਕੋਲ ਬਾਦਸ਼ਾਹੀ ਹੁੰਦੀ ਹੈ, ਘੋੜਾ ਹੁੰਦਾ ਹੈ, ਉਹਨਾਂ ਕੋਲ ਐਸੀ ਵੀ ਹੁੰਦੀ ਹੈ, ਸਿੰਘਾਸਨ ਤੇ ਬੈਠਦੇ ਨੇ, ਛਤਰ ਝੁੱਲਦੇ ਨੇ, ਨੇੜੇ ਉਹਨਾਂ ਕੋਲ ਵਜ਼ੀਰ ਹੁੰਦੇ ਤੇ ਚੋਰਾਂ ਨੂੰ ਕੈਦ ਕਰਦੇ ਨੇ ਤੇ ਪਰਜਾ ਨੂੰ ਪਾਲਦੇ ਨੇ। ਪਰ ਜਿਹੜੇ ਗੁਰਮੁਖ ਸੱਜਣ ਹੁੰਦੇ ਨੇ, ਮੇਰੇ ਪ੍ਰਮਾਤਮਾ ਤੇਰੇ ਨਾਮ ਰੂਪੀ ਉਹਨਾਂ ਕੋਲ ਵਿਭੂਤੀ ਹੁੰਦੀ ਹੈ, ਸੰਤੋਖ ਰੂਪੀ ਸਿੰਘਾਸਨ ਹੁੰਦਾ ਜਿਹਦੇ ਤੇ ਵਿਰਾਜਮਾਨ ਹੁੰਦੇ ਨੇ, ਜਿਹਨੂੰ ਸਤਿਗੁਰਾਂ ਦੀ ਬਾਣੀ ਨੇ ਕਿਹਾ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ। ਕਹਿੰਦੇ ਉਹਨਾਂ ਕੋਲ ਨਾਮ ਸੰਤੋਖ ਰੂਪੀ ਸਿੰਘਾਸਨ ਹੁੰਦਾ ਜਿਹਦੇ ਤੇ ਵਿਰਾਜਮਾਨ ਹੋ ਕੇ ਪ੍ਰਮਾਤਮਾ ਦਾ ਜਸ ਕਰਦੇ ਨੇ। ਸਿਮਰਨ ਰੂਪੀ ਉਹਨਾਂ ਦਾ ਛਤਰ ਝੁਲਦਾ ਹੈ। ਸ਼ਰਵਣਨ, ਮੰਨਣ, ਨਿਧਿਆਸਨ ਤੇ ਗਿਆਨ ਤੇ ਤੱਤ ਦਾ ਸੰਸ਼ੋਧਨ ਕਰਨਾ, ਇਹ ਉਹਨਾਂ ਦੇ ਵਜ਼ੀਰ ਹੁੰਦੇ ਨੇ। ਕਾਮ ਕ੍ਰੋਧ ਰੂਪੀ ਚੋਰਾਂ ਨੂੰ ਉਹ ਠੱਲ ਪਾ ਲੈਂਦੇ ਨੇ, ਪੰਜ ਚੋਰਾਂ ਨੂੰ ਆਪਣੇ ਵੱਸ ਚੋਰਾਂ ਨੂੰ ਕਰ ਲੈਂਦੇ ਨੇ। ਤੇ ਪਰਜਾ ਕਿਹੜੀ ਹੈ? ਸ਼ੁਭ ਗੁਣਾ ਰੂਪੀ ਪਰਜਾ ਨੂੰ ਸੰਭਾਲਦੇ ਨੇ। ਇਹ ਗੁਰਮੁਖ ਦੀ ਵਡਿਆਈ ਹੈ। ਪੰਜ ਚੋਰ ਉਹਦੇ ਵੱਸ ਆ ਜਾਂਦੇ ਨੇ, ਉਹਦੇ ਵਿੱਚ ਸਬਰ ਸੰਤੋਖ ਰੂਪੀ ਰਾਜ ਆ ਜਾਂਦਾ। ਕਿਹਦੀ ਬਦੌਲਤ? ਤੇਰਾ ਨਾਮ ਬਣਾਏ, ਤੇਰੇ ਨਾਮ ਦੀ, ਤੇਰੇ ਨਾਮ ਦੀ ਬਖਸ਼ਿਸ਼ ਰਹਿਮਤਾਂ ਸਦਕਾ। ਜੋਗ ਬਣਿਆ ਤੇਰਾ ਕੀਰਤਨ ਗਾਈ। ਇਸੇ ਨੂੰ ਸਤਿਗੁਰੂ ਕਹਿੰਦੇ ਨੇ ਜੋਗ ਹੈ। ਜੋਗੀ ਕਹੈ ਜੋਗ ਭਲ ਮੀਠਾ ਅਵਰ ਨ ਦੂਜਾ ਭਾਈ। ਕਹਿੰਦੇ ਜੋਗੀ ਕਹਿੰਦੇ ਨੇ ਜੋਗ ਮਤ ਵੱਡੀ ਆ, ਸਿੱਧ ਕਹਿੰਦੇ ਨੇ ਸਾਡੀ ਸਿੱਧ ਮਤ ਵੱਡੀ ਆ, ਤੇ ਸਤਿਗੁਰੂ ਕਹਿੰਦੇ ਨੇ ਜੋਗ ਬਣੇ। ਹੁਣ ਮੇਰਾ ਜੋਗ ਬਣ ਗਿਆ ਕਿਉਂ? ਕਿਉਂਕਿ ਸਤ ਸੰਤੋਖ ਰੂਪੀ ਸਿੰਘਾਸਨ ਮਿਲ ਗਿਆ। ਪੰਜ ਚੋਰਾਂ ਨੂੰ ਕੈਦ ਕਰਕੇ ਸ਼ੁਭ ਗੁਣਾ ਰੂਪੀ ਪਰਜਾ ਪਾਲ ਰਹੇ ਹਾਂ। ਹੁਣ ਇਹ ਜਿਹੜਾ ਜੋਗ, ਇਹ ਤੇਰੇ ਤੇਰਾ ਕੀਰਤਨ ਗਾਈ, ਤੇਰੇ ਨਾਮ ਦੀ ਬਦੌਲਤ ਬਣਿਆ ਤੇ ਮੈਂ ਤੇਰੀ ਹੀ ਕੀਰਤੀ ਕਰਦਾ, ਵਡਿਆਈ ਕਰਦਾ।
ਜਿਹਨੂੰ ਸਤਿਗੁਰੂ ਦੀ ਬਾਣੀ ਵੀ ਕਹਿੰਦੀ ਹੈ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਨਿਰਵਾਣ ਕੀਰਤਨ, ਕੋਈ ਆਸ ਨਾ ਰੱਖੀ, ਕੋਈ ਗੁਰੂ ਦੇ ਅੱਗੇ ਕੰਡੀਸ਼ਨ ਨਾ ਰੱਖੀ, ਕਿਉਂਕਿ ਮੇਰੇ ਵਰਗਾ ਵੀ ਕੰਡੀਸ਼ਨ ਰੱਖਦਾ ਜੀ ਮੇਰੇ ਕੋਲ ਆਹ ਦਾਤ ਆ ਜਾਏ ਤਾਂ ਗੁਰੂ ਘਰ ਆਵਾਂਗਾ, ਤਾਂ ਸਿਮਰਨ ਕਰਾਂਗਾ। ਭਾਈ ਜੇ ਉਹ ਕੰਡੀਸ਼ਨ ਰੱਖਦੇ, ਜੇ ਤੂੰ ਸਿਮਰਨ ਕਰੇਗਾ ਤੇ ਸਵਾਸ ਦੇਵਾਂਗਾ, ਫਿਰ ਕੈਸਾ ਲੱਗੇਗਾ? ਉਹ ਕੰਡੀਸ਼ਨ ਨਹੀਂ ਰੱਖਦਾ ਨਾ। ਅਕਿਰਤ ਘਣਾ ਨੂੰ ਵੀ ਪਾਲਦਾ ਹੈ, ਸਿਮਰਨ ਕਰਨ ਵਾਲੇ ਨੂੰ ਵੀ ਪਾਲਦਾ, ਮਨਮੁਖ ਨੂੰ ਵੀ ਪਾਲਦਾ ਤੇ ਗੁਰਮੁਖ ਨੂੰ ਵੀ ਪਾਲਦਾ। ਉਹ ਕੰਡੀਸ਼ਨਾਂ ਨਹੀਂ ਰੱਖਦਾ। ਇਸ ਲਈ ਉਹਦੇ ਅੱਗੇ ਕੰਡੀਸ਼ਨ ਨਾ ਰੱਖੀਏ, ਸ਼ਰਤਾਂ ਨਾ ਰੱਖੀਏ। ਸਤਿਗੁਰੂ ਕਹਿੰਦੇ ਨੇ ਤੇਰੀ ਕੀਰਤੀ ਜਦੋਂ ਗਾਈ ਹੈ, ਜੋ ਕਰਮ ਕਰਦਾ, ਧਰਮ ਦੇ ਪਖੰਡ ਕਰਦਾ, ਸਾਰੇ ਲੁੱਟੇ ਜਾਣੇ ਨੇ, ਪਰ ਜਿਹੜੀ ਤੇਰੀ ਸੇਵਾ ਨਿਸ਼ਕਾਮ ਹੋ ਕੇ ਕੀਤੀ ਹੈ ਉਹ ਸਫਲੀ ਹੈ। ਸਤਿਗੁਰੂ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿੱਤ ਲਾਏ। ਸੇਵਾ ਕਰੇਗਾ ਤੇ ਸਿਆਣੇ ਵਿਦਵਾਨ ਮਹਾਂਪੁਰਸ਼ ਕਹਿੰਦੇ ਨੇ ਤੱਤ ਤੇ, ਕਹਿੰਦੇ ਸਭ ਤੋਂ ਪਹਿਲੀ ਭਗਤੀ ਦੀ ਪੌੜੀ ਹੈ ਸੇਵਾ। ਗੁਰੂ ਘਰ ਜੋੜਿਆਂ ਜੋੜਿਆਂ ਦੀ ਕਰ ਸਕਦਾ, ਗੁਰੂ ਘਰ ਝਾੜੂ ਪੋਚੇ ਦੀ ਸੇਵਾ ਕਰ ਸਕਦਾ। ਤੇ ਉਸ ਤੋਂ ਬਾਅਦ ਹੈ ਸਿਮਰਨ। ਪਰ ਇਹ ਨਾ ਉਹ ਸੋਚੀ ਕਿਤੇ ਝਾੜੂ ਦੀ ਸੇਵਾ ਕਰਦਿਆਂ ਕਰਦਿਆਂ ਮਾਣ ਕਰ ਲਏ, ਮਾਣ ਧੋਤਾ ਜਾਏਗਾ ਸਿਮਰਨ ਦੇ ਨਾਲ। ਜੇ ਸੇਵਾ ਦਾ ਮਾਣ ਆ ਗਿਆ, ਜੇ ਸਿਮਰਨ ਦਾ ਮਾਣ ਆ ਗਿਆ, ਉਹ ਸੇਵਾ ਦੇ ਨਾਲ ਧੋਤਾ ਜਾਏਗਾ। ਜਿਵੇਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਗੁਰੂ ਅੰਗਦ ਸਾਹਿਬ ਦੇ ਦਰਬਾਰ ਦੀ ਸੇਵਾ ਗਿਆਰਾਂ ਸਾਲ ਕੀਤੀ ਹੈ, ਗਿਆਰਾਂ ਸਾਲ ਗੁਰੂ ਨਾਨਕ ਦੇ ਦਰ ਦੀ। ਫਿਰ ਬਖਸ਼ਿਸ਼ਾਂ ਰਹਿਮਤਾਂ ਕੀ ਮਿਲੀਆਂ ਨੇ? ਗੁਰੂ ਨਾਨਕ ਦੀ ਗੱਦੀ ਰੂਪ। ਪਰਮਾਤਮਾ ਦੇ ਨਾਮ ਸਿਮਰਨ ਦੀ ਬਦੌਲਤ ਕਦੇ ਸ਼ੰਕਾ ਨਹੀਂ ਜਤਾਇਆ। ਲੋਕਾਂ ਨੇ ਵੀ ਕਿਹਾ, ਜਦੋਂ ਗੁਰੂ ਰਾਮਦਾਸ ਜੀ ਦਾ ਆਨੰਦ ਕਾਰਜ ਹੋਇਆ, ਗੁਰੂ ਅਮਰਦਾਸ ਦੀ ਬੇਟੀ ਬੀਬੀ ਭਾਨੀ ਦੇ ਨਾਲ, ਲੋਕਾਂ ਨੇ ਵੀ ਕਿਹਾ ਵੀ ਸਹੁਰੇ ਦੇ ਘਰ ਜਵਾਈ ਕੁੱਤੇ ਦੇ ਬਰਾਬਰ ਹੁੰਦਾ, ਤੂੰ ਫਿਰ ਵੀ ਤੂੰ ਤਾਂ ਬਰਾਬਰ ਦਾ ਦਰਜੇ ਦਾ ਹੱਕਦਾਰ ਹੈ, ਜਵਾਈ ਭਾਈ ਹੈ ਗੁਰੂ ਅਮਰਦਾਸ ਦਾ, ਤੇ ਤੂੰ ਸੇਵਾ ਕਰ ਰਿਹਾ, ਟੋਕਰੀ ਢੋ ਰਿਹਾ। ਪਰ ਉਹਨਾਂ ਨੇ ਕਿਹਾ ਸੀ ਜਵਾਈ ਮੈਂ ਬਾਅਦ ਚ, ਕੂਕਰ ਗੁਰੂ ਨਾਨਕ ਦਾ ਪਹਿਲਾਂ।
ਜਿਨ੍ਹਾਂ ਨੇ ਮਖੌਲਾਂ ਬਣਾਈਆਂ, ਇੱਕ ਦਿਨ ਐਸਾ ਆਇਆ ਗਿਆਰਾਂ ਸਾਲ ਦੀ ਭਗਤੀ ਨੂੰ, ਸਿਮਰਨ ਨੂੰ, ਸੇਵਾ ਨੂੰ ਫਲ ਲੱਗਿਆ। ਜਦੋਂ ਫਲ ਲੱਗਿਆ ਨਾ, ਗੁਰੂ ਨਾਨਕ ਦੇ ਸਿੰਘਾਸਣ ਤੇ ਵਿਰਾਜਮਾਨ ਹੋ ਗਏ। ਜਦੋਂ ਸਿੰਘਾਸਣ ਤੇ ਵਿਰਾਜਮਾਨ ਹੋਏ, ਸਾਰੀ ਦੁਨੀਆ ਸਤਿਕਾਰ ਕਰਨ ਲੱਗੀ। ਫਿਰ ਕਹਿਣ ਦਾ ਮਤਲਬ ਭਗਤੀ ਕਰੇਗਾ, ਬੰਦਗੀ ਕਰੇਗਾ, ਲੋਕ ਬਦਖੋਈ ਵੀ ਕਰਨਗੇ, ਨਿੰਦਿਆ ਵੀ ਕਰਨਗੇ, ਚੁਗਲੀ ਵੀ ਕਰਨਗੇ, ਤੇ ਸਤਿਗੁਰੂ ਕਹਿੰਦੇ ਨੇ ਫਲ ਵੀ ਲੱਗ ਜਾਏਗਾ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਚਿੱਤ ਲਾ ਕੇ ਗੁਰੂ ਅਮਰਦਾਸ ਜੀ ਨੇ ਕੀਤੀ, ਗੁਰੂ ਰਾਮਦਾਸ ਜੀ ਨੇ ਕੀਤੀ ਸੇਵਾ, ਪ੍ਰਵਾਨ ਚੜ੍ਹੀ ਹੈ। ਤੇ ਸਤਿਗੁਰੂ ਕਹਿੰਦੇ ਨੇ ਜੋਗ ਬਣਿਆ ਤੇਰਾ ਕੀਰਤਨ ਜਾਈ। ਜਦੋਂ ਨਿਸ਼ਕਾਮ ਹੋ ਕੇ ਤੇਰੀ ਸੇਵਾ ਕੀਤੀ ਨਾ, ਤੇ ਫਿਰ ਮੇਰੇ ਸਤਿਗੁਰੂ ਇਹ ਮੇਰੇ ਲਈ ਜੋਗ ਹੈ। ਗੁਰੂ ਅਮਰ ਅਰਜਨ ਦੇਵ ਜੀ ਵੀ ਆਪਣਾ ਸਿੰਘਾਸਣ ਛੱਡ ਕੇ ਪਹਿਲਾਂ ਸੰਗਤਾਂ ਦੀ ਸੇਵਾ ਕਰਦੇ ਸਨ ਦੀਵਾਨ ਲੱਗਣ ਤੋਂ ਪਹਿਲਾਂ। ਕਿਤੇ ਇਤਿਹਾਸ ਪੜ੍ਹ ਲੈਣਾ, ਖਾਲਸਾ ਤਵਾਰੀਖ ਪੜ੍ਹ ਲੈਣਾ, ਗੁਰੂ ਅਰਜਨ ਦੇਵ ਜੀ ਵੀ ਸੇਵਾ ਕਰਦੇ ਸਨ ਸੰਗਤਾਂ ਦੀ, ਕਿਤੇ ਪੱਖਾ ਝੱਲਣ ਦੀ, ਕਿਤੇ ਜੋੜਿਆਂ ਦੀ ਸੇਵਾ, ਕਿਤੇ ਦਰਬਾਰ ਦੇ ਪ੍ਰਸ਼ਾਦਿਆਂ ਦੀ ਸੇਵਾ, ਭੇਸ ਵਟਾ ਕੇ। ਕਿਸੇ ਨੇ ਪੁੱਛ ਲਿਆ ਮੇਰੇ ਵਰਗੇ ਨੇ, ਸਤਿਗੁਰੂ ਤੁਸੀਂ ਤਾਂ ਗੁਰੂ ਨਾਨਕ ਦੀ ਗੱਦੀ ਦੇ ਵਾਰਸ। ਸਤਿਗੁਰੂ ਕਹਿੰਦੇ ਨੇ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਬਣਿਆ, ਪਰ ਜਿਸ ਕਰਕੇ ਬਣਿਆ ਉਹ ਚੀਜ਼ ਨਹੀਂ ਮੈਂ ਛੱਡ ਸਕਦਾ। ਵਾਰਸ ਬਣਿਆ ਸੇਵਾ ਕਰਕੇ, ਸੇਵਾ ਨਹੀਂ ਛੱਡ ਸਕਦਾ। ਅੱਜ ਮਾਫ ਕਰਨਾ, ਮੇਰੇ ਵਰਗਾ ਕਹਿੰਦਾ ਮਿਲ ਸਭ ਕੁਝ ਜਾਏ ਪਰ ਸੇਵਾ ਨਾ ਕਰਨੀ ਪਵੇ, ਫਿਰ ਭਾਈ ਕੁਛ ਨਹੀਂ ਹੋ ਸਕਦਾ। ਸੇਵਾ ਕਰੇਗਾ ਤੇ ਸਿਆਣੇ ਕਹਿੰਦੇ ਨੇ ਨਾ, ਸੇਵਾ ਕਰੇ ਮੇਵਾ ਮਿਲਦਾ, ਪਰ ਉਹਦੇ ਲਈ ਸਬਰ ਵੀ ਰੱਖਣਾ ਪੈਂਦਾ ਹੈ, ਕਿਉਂਕਿ ਜਿਹੋ ਜਿਹਾ ਫਲ ਦਿੰਦਾ ਨਾ, ਕਈ ਵਾਰੀ ਇੱਕ ਸਾਲ ਚ ਦੇ ਦਿੰਦਾ, ਕਈ ਵਾਰੀ ਦਸ ਦਸ ਵੀਹ ਵੀਹ ਸਾਲ ਵੀ ਲਵਾ ਦਿੰਦਾ ਹੈ, ਕਿਉਂਕਿ ਉਹਦੇ ਤਰੁੱਠਣ ਦੀ ਗੱਲ ਹੈ। ਹੁਕਮ ਬੂਝ ਰੰਗ ਰਸ ਮਾਣੇ, ਕਹਿੰਦੇ ਚਾਹੇ ਦੁੱਖ ਆਏ ਚਾਹੇ ਸੁੱਖ ਆਏ, ਉਹਦੇ ਹੁਕਮ ਨੂੰ ਸਮਝ ਕੇ ਜਾਣ ਕੇ ਉਹਦੇ ਰੰਗਾਂ ਨੂੰ ਮਾਣਨਾ ਕਰ, ਕਿਉਂਕਿ ਇਹ ਸਾਰੀ ਖੇਡ ਉਹਦੀ ਬਣਵਾਈ ਹੋਈ ਹੈ। ਜੋ ਕਿਛ ਕੀਆ ਸੋ ਏਕਾ ਵਾਰ ਕਰ ਕਰ ਵੇਖੈ ਨਜ਼ਰ ਨਿਹਾਲ। ਤੇ ਸਤਿਗੁਰੂ ਕਹਿੰਦੇ ਨੇ ਸਾਰੀ ਸੰਸਾਰ, ਸਾਰੀ ਕੁਦਰਤ ਉਹਦੇ ਇਸ਼ਾਰਿਆਂ ਤੇ ਨੱਚ ਰਹੀ ਹੈ ਰਾਤ ਦਿਨ। ਇੱਕ ਤਾਂ ਗਾਣੇ ਚੱਲਦੇ ਹੋਣ ਨਾ ਤਾਂ ਨੱਚ ਨਚਾ ਹੁੰਦਾ, ਡਾਂਸ ਹੁੰਦਾ।
ਪਰ ਕੁਦਰਤ ਦਿਨ ਰਾਤ ਨੱਚ ਰਹੀ ਹੈ, ਦਿਨ ਰਾਤ ਮਨੁੱਖ ਨੱਚੀ ਜਾ ਰਹੇ ਹੈ, ਚੁਰਾਸੀ ਲੱਖ ਜੂਨਾਂ ਨੱਚੀ ਜਾ ਰਹੀਆਂ ਨੇ ਦਿਨ ਰਾਤ। ਕਹਿੰਦੇ ਉਹਦਾ ਰਾਜ ਭਾਗ ਬਣਾਇਆ, ਉਹਦੀਆਂ ਖੇਡਾਂ ਬਣਾਈਆਂ ਨੇ। ਤੇ ਜਿਹੜਾ ਇਹਦੇ ਵਿੱਚ ਰਹਿੰਦੇ ਹੋਏ ਆ ਉਹਦੇ ਹੁਕਮ ਨੂੰ ਦੁੱਖ ਸੁੱਖ ਨੂੰ ਇੱਕ ਕਰਕੇ ਜਾਣੇ, ਉਹਨੇ ਸਮਝ ਲਓ ਰੰਗ ਰਸ ਮਾਣੇ, ਇਸ ਸੰਸਾਰ ਦੇ ਪਰਮਾਤਮਾ ਦੇ ਕੁਦਰਤ ਦੇ ਰੰਗ ਮਾਣੇ ਨੇ। ਸਤਿਗੁਰ ਸੇਵਾ ਮਨ ਨਿਰਬਾਣ, ਤੇ ਸਤਿਗੁਰ ਦੀ ਸੇਵਾ ਕਰਕੇ ਨਿਰਬਾਣ ਭਾਵ ਨਿਸ਼ਚਲ ਪਦਵੀ ਪਾ ਲਈ ਹੈ, ਡੋਲਦਾ ਨਹੀਂ ਕਦੇ। ਜਿਨ ਤੂੰ ਜਾਤਾ ਸੋ ਗ੍ਰਸਤ ਉਦਾਸੀ ਪਰਵਾਣ। ਕਹਿੰਦੇ ਜਿਹਨੇ ਜਿਸ ਵੀ ਮਨੁੱਖ ਨੇ, ਜਿਨ ਭਾਵ ਜਿਸ ਵੀ, ਕੋਈ ਵੀ ਹੋ ਸਕਦਾ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਨੀਚ ਜਾਤ ਹਰ ਜਪਤੇ ਉੱਤਮ ਪਦਵੀ ਪਾਏ, ਨੀਚ ਜਾਤ ਦਾ ਵੀ ਹੋ ਸਕਦਾ। ਭਗਤ ਰਵਿਦਾਸ ਜੀ ਚਮਾਰ ਸਨ, ਪਰ ਜਦੋਂ ਸੇਵਾ ਸਿਮਰਨ ਕੀਤੀ ਤੇ ਸਤਿਕਾਰ ਵੀ ਪਾਇਆ। ਭਗਤ ਧੰਨਾ ਜੀ ਜੱਟ ਸਨ, ਅਣਭੁੱਲ ਸਨ, ਪਰ ਜਦੋਂ ਸੇਵਾ ਸਿਮਰਨ ਕੀਤੀ ਹੈ ਤੇ ਪ੍ਰਵਾਨਗੀ ਪਾ ਲਈ ਹੈ। ਭਗਤ ਸੂਰਦਾਸ ਜੀ ਜਿਨ੍ਹਾਂ ਨੂੰ ਅੱਖਾਂ ਤੋਂ ਨਹੀਂ ਦਿਖਦਾ ਸੀ, ਜਦੋਂ ਭਗਤੀ ਸੇਵਾ ਬੰਦਗੀ ਕੀਤੀ ਹੈ, ਬਿਨਾਂ ਅੱਖਾਂ ਦੇ ਐਸਾ ਬ੍ਰਹਮ ਗਿਆਨ ਪ੍ਰਗਟ ਕਰ ਦਿੱਤਾ ਹੈ ਜਿਨ੍ਹਾਂ ਨੇ ਪ੍ਰਵਾਨਗੀ ਪਾ ਲਈ ਹੈ। ਮਨ ਛਾੜ ਹਰ ਬਿਮੁਖਣ ਕੋ ਸੰਗ, ਸਿਰਫ ਇੱਕ ਪੰਕਤੀ ਉਚਾਰਨ ਕੀਤੀ ਹੈ ਤੇ ਅੱਜ ਪੰਦਰਾਂ ਭਗਤਾਂ ਦਾ ਅਸੀਂ ਸਤਿਕਾਰ ਦਿੰਦੇ ਹਾਂ ਭਗਤ ਸੂਰਦਾਸ ਜੀ ਨੂੰ। ਸਿਰਫ ਸਾਰੰਗ ਰਾਗ 'ਚ ਇੱਕ ਹੀ ਪੰਕਤੀ ਆਉਂਦੀ ਹੈ, ਮਨ ਹਰ ਛਾੜ ਬਿਮੁਖਣ ਕੋ ਸੰਗ, ਬਿਮੁਖਤਾਂ ਦਾ ਸੰਗ ਛੱਡਣਾ ਕਰ, ਇੰਨਾ ਮਾਨ ਸਤਿਕਾਰ ਮਿਲਿਆ। ਕਹਿੰਦੇ ਜਿਹਨੇ ਜਿਸ ਵੀ ਮਨੁੱਖ ਨੇ, ਕੋਈ ਵੀ ਹੈ, ਪ੍ਰਮਾਣ ਆਪਣੇ ਕੋਲ ਪੰਦਰਾਂ ਭਗਤਾਂ ਦੇ ਨੇ, ਜਿਹਨੇ ਵੀ ਤੈਨੂੰ ਜਾਣਿਆ ਉਹ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਉਪਰਾਮ ਹੋ ਜਾਂਦਾ ਹੈ ਤੇ ਤੇਰੇ ਦਰ ਤੇ ਪ੍ਰਵਾਨ ਵੀ ਹੋ ਜਾਂਦਾ। ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ ਪਰ ਨਿਰਲੇਪ ਰਹਿੰਦਾ ਪਾਣੀ ਤੋਂ। ਨਾਮ ਰਤਾ ਸੋਈ ਨਿਰਬਾਣ। ਕਹਿੰਦੇ ਜਿਹੜਾ ਨਾਮ ਦੇ ਵਿੱਚ ਰਤਿਆ ਗਿਆ, ਗ੍ਰਸਤ 'ਚ ਰਹਿੰਦੇ ਉਦਾਸ ਹੋ ਕੇ ਪ੍ਰਵਾਨ ਹੋ ਗਿਆ, ਇਹ ਨਹੀਂ ਕਿਹਾ ਵੀ ਕੰਮ ਕਰ ਛੱਡ ਕਰ, ਇਹ ਨਹੀਂ ਕਿਹਾ ਮਾਇਆ ਤਿਆਗ, ਮਾਇਆ ਵੀ ਚਾਹੀਦੀ ਹੈ ਗੁਜਰਾਨ ਵਾਸਤੇ, ਗੁਜਰਾਨ ਬਣਾ ਲਈ, ਈਮਾਨ ਨਾ ਬਣਾ ਲਈ ਕਿਤੇ। ਮਾਫ ਕਰਨਾ, ਅਸੀਂ ਈਮਾਨ ਬਣਾਈ ਬੈਠੇ ਹਾਂ, ਗੁਜਰਾਨ ਤੱਕ ਨਹੀਂ ਰੱਖਦੇ, ਗੁਜਰਾਨ ਤੱਕ ਮਾਇਆ ਠੀਕ ਹੈ। ਕਹਿੰਦੇ ਜਿਹੜਾ ਨਾਮ ਦੇ ਵਿੱਚ ਰਤਿਆ ਗਿਆ ਸੋਈ ਨਿਰਬਾਣ, ਉਹ ਨਿਸ਼ਚਲ ਹੋ ਗਿਆ, ਅਟਲ ਹੋ ਗਿਆ, ਟਿਕ ਗਿਆ, ਉਹਦਾ ਆਣਾ ਜਾਣਾ ਬਚ ਗਿਆ। ਅਖੀਰਲੀ ਪੰਕਤੀ 'ਚ ਕਹਿੰਦੇ ਨੇ, ਜਾ ਕੋ ਮਿਲਿਓ ਨਾਮ ਨਿਧਾਨਾ। ਕਹਿੰਦੇ ਜਿਹਨੂੰ ਪ੍ਰਮਾਤਮਾ ਦੇ ਨਾਮ ਰੂਪੀ ਖਜ਼ਾਨਾ ਮਿਲ ਗਿਆ ਨਾ, ਸੇਵਾ ਸਿਮਰਨ ਦੀ ਬਦੌਲਤ, ਭਗਤੀ ਬੰਦਗੀ ਦੀ ਬਦੌਲਤ, ਭਨਤ ਨਾਨਕ ਤਾ ਪੂਰ ਖਜ਼ਾਨਾ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਦਾਸ ਨਾਨਕ ਬੇਨਤੀ ਕਰਦਾ ਭਾਈ, ਫਿਰ ਉਹਨੇ ਪੂਰਨ ਤੌਰ ਤੇ ਖਜ਼ਾਨਾ ਪਾ ਲਿਆ। ਜਿਹੜਾ ਬਾਹਰ ਖਜ਼ਾਨਾ ਲੱਭ ਰਿਹਾ ਸੀ, ਅੰਤਰਮੁਖੀ ਮਿਲ ਗਿਆ, ਆਵਾਗਮਨ ਦਾ ਗੇੜ ਖਤਮ ਹੋ ਗਿਆ। ਇਸ ਲਈ ਬੇਨਤੀ ਹੈ ਭਾਈ, ਆਪਾਂ ਵੀ ਗੁਰੂ ਘਰ ਸੇਵਾ ਕਰਿਆ ਕਰੀਏ ਜਿੰਨਾ ਹੋ ਸਕੇ ਵੱਧ ਚੜ ਕੇ, ਤਨ ਮਨ ਧਨ ਦੇ ਨਾਲ, ਤਾਂ ਕਿ ਸਾਡਾ ਵੀ ਆਇਆ ਇਸ ਸੰਸਾਰ ਵਿੱਚ ਪ੍ਰਵਾਨ ਹੋ ਸਕੇ, ਸਾਡੀ ਵੀ ਕੀਤੀ ਸੇਵਾ ਸਫਲੀ ਹੋ ਸਕੇ। ਪਰ ਸ਼ਰਤ ਇੰਨੀ ਕੁ ਹੈ ਵੀ ਨਿਸ਼ਕਾਮ ਹੋ ਕੇ, ਕਿਸੇ ਇੱਛਾ ਕਾਮਨਾ ਤੋਂ ਰਹਿਤ ਹੋ ਕੇ ਸੇਵਾ ਕੀਤੀ ਹੀ ਪ੍ਰਵਾਨ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ, ਗੁਰੂ ਅਰਜਨ ਦੇਵ ਜੀ ਦੇ ਘਰ ਦੀ ਜਾਣ ਕੇ ਪੱਲੇ ਬੰਨ ਲੈਣਾ, ਅਮਲ ਕਰਨਾ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਅਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ।